ਨਹੀਂ, ਵੇਖੋ, ਦਸਮ ਗ੍ਰੰਥ ਸਾਹਿਬ ਦੇ ਸਰੂਪ ਨਾਲ ਗੁਰੂ ਲਾਣਾ, ਜੀ, ਇਹ ਤੇ ਮੈਂ ਸਮਝਦਾ ਕਿ ਗਲਤ ਹੈ ਔਰ ਇਹ ਗੁਰੂ ਨਹੀਂ ਲਾਣਾ ਚਾਹੀਦਾ। ਜੀ। ਦਸਮ ਗ੍ਰੰਥ ਨੂੰ ਗੁਰਤਾ ਗੱਦੀ ਨਹੀਂ ਮਿਲੀ।
ਜੀ। ਜਿਵੇਂ ਤੁਸੀਂ ਦਸਮ ਗ੍ਰੰਥ ਦੀ ਗੱਲ ਕੀਤੀ, ਜੀ। ਇੱਕ ਸਵਾਲ ਦਸਮ ਗ੍ਰੰਥ ਦੀ ਬਾਣੀ ਉੱਤੇ ਵੀ ਬਹੁਤ ਜ਼ਿਆਦਾ ਉਠਾਇਆ ਜਾਂਦਾ ਹੈ ਕਿ ਦਸਮ ਗ੍ਰੰਥ ਜਿਹੜਾ ਗੁਰੂ ਸਾਹਿਬ ਦੀ ਹੱਥ ਲਿਖਤ ਨਹੀਂ ਹੈਗੀ, ਉਹਦੇ ਵਿੱਚ ਬਹੁਤ ਜ਼ਿਆਦਾ ਜਿੱਦਾਂ ਕਹਿ ਸਕਦੇ ਮਿਲਾਵਟ ਕੀਤੀ ਹੋਈ ਆ। ਜੀ। ਅਨੇਕਾਂ ਤਰ੍ਹਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ ਬਾਣੀ ਦੇ ਵਿੱਚੋਂ। ਇਹਦੇ ਬਾਰੇ ਤੁਸੀਂ ਕੋਈ ਪ੍ਰਮਾਣਿਤ ਕੋਈ ਉਦਾਹਰਨ ਦੇ ਸਕਦੇ ਹੋ ਕਿ ਜਿਹੜੀ ਬਾਣੀ ਗੁਰੂ ਸਾਹਿਬ ਦੀ, ਕਹੋ ਚਲੋ ਜਿਹੜਾ ਅੰਮ੍ਰਿਤ ਸੰਚਾਰ ਹੁੰਦਾ ਉਹਦੇ ਵਿੱਚ ਜਾਪ ਸਾਹਿਬ ਜਾਂ ਸਵਈਏ ਜਾਂ ਚੌਪਈ ਸਾਹਿਬ ਬਾਣੀ ਉੱਥੋਂ ਪੜ੍ਹੀ ਜਾਂਦੀ ਹੈ।
ਜੀ, ਜੀ।
ਪਰ ਜੇ ਬਾਕੀ ਕੁਝ ਬਾਣੀਆਂ ਹੈਗੀਆਂ ਜਿਹੜੀਆਂ ਉਹ ਪ੍ਰੋਪਰ ਤਰੀਕੇ ਨਾਲ ਕਈ ਇੱਕ ਸ਼੍ਰੇਣੀ ਹੈਗੀ ਜਿਹੜੀ ਨਹੀਂ ਮੰਨਦੀ ਉਸ ਚੀਜ਼।
ਜੀ, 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 ਜੀ।
ਉਹਦੇ ਤੇ ਤੁਹਾਡਾ ਕੀ ਕਹਿਣਾ?
ਵੀਰ ਜੀ, ਮੈਂ ਸਮਝਦਾ ਕਿ ਬਹੁਤੇ, ਮਸਕੀਨ ਸਾਹਿਬ ਨਾ ਗੱਲ ਕਹਿੰਦੇ ਹੁੰਦੇ ਸਨ, ਉਹ ਕਹਿੰਦੇ ਸਨ ਬਹੁਤੇ ਲੋਕ ਜਿਹੜੇ ਦਸਮ ਗ੍ਰੰਥ ਤੇ ਕਿੰਤੂ ਪਰੰਤੂ ਕਰਦੇ ਨੇ ਨਾ, ਜੀ, ਉਹਨਾਂ ਨੇ ਆਪ ਕਦੇ ਦਸਮ ਗ੍ਰੰਥ ਨੂੰ ਪੜ੍ਹਿਆ ਹੀ ਨਹੀਂ। ਜੀ। ਉਹਨਾਂ ਨੇ ਆਪ ਨਹੀਂ ਪੜ੍ਹਿਆ ਹੁੰਦਾ, ਉਹ ਸੁਣ ਕੇ ਕਿ ਦਸਮ ਗ੍ਰੰਥ ਵਿੱਚ ਆਹ ਲਿਖਿਆ ਹੈ ਤੇ ਉਹ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ
ਕਈ ਵਿਦਵਾਨ ਬਾਣੀ ਦੀ ਐਗਜ਼ਾਮਪਲ ਦਿੰਦੇ ਆ ਪੂਰੀ, ਵੀ ਆਹ ਬਾਣੀ ਲਿਖੀ ਹੋਈ, ਇੰਨੇ ਪੰਨੇ ਤੇ ਲਿਖੀ
ਜਾਪ ਸਾਹਿਬ ਵਿੱਚ ਕੀ ਗਲਤ ਲਿਖਿਆ? ਜਾਪ ਸਾਹਿਬ ਦੀ ਜਿਹੜੀ ਬਾਣੀ ਹੈ, ਉਹਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਕੀ ਅੰਤਰ ਹੈ? ਜੀ। ਅਕਾਲ ਦੀ ਗੱਲ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਅਕਾਲ ਦੀ ਗੱਲ ਕੀਤੀ ਹੈ, ਅਕਾਲ ਉਸਤਤ ਵਿੱਚ ਵੀ ਪਰਮਾਤਮਾ ਦੀ ਉਸਤਤ ਕੀਤੀ ਹੈ, ਠੀਕ ਹੈ ਨਾ?
ਅੰਮ੍ਰਿਤ ਸੰਚਾਰ ਵੇਲੇ ਵਰਤੀਆਂ ਜਾਣ ਵਾਲੀਆਂ ਬਾਣੀਆਂ ਜਾਂ ਗਾਈਆਂ ਜਾਣ ਵਾਲੀਆਂ ਬਾਣੀਆਂ, ਉਸ ਤੋਂ ਇਲਾਵਾ ਜਿਹੜੀਆਂ ਕਈ ਗੱਲਾਂ ਗੁਰੂ ਦਸਮ ਗ੍ਰੰਥ ਦੇ ਵਿੱਚ ਆਪਾਂ ਗੱਲ ਕਰਦੇ, ਜ਼ਿਕਰ ਕਰਦੇ ਹਾਂ, ਉਹਦੇ ਉੱਤੇ ਜਿਹੜਾ ਕਿੰਤੂ ਪਰੰਤੂ ਕੀਤਾ ਜਾਂਦਾ।
ਕਿਹੜੀਆਂ ਬਾਣੀਆਂ ਦੇ ਉੱਪਰ ਜ਼ਿਆਦਾਤਰ? ਜਿਵੇਂ ਤੁਸੀਂ ਚਰਿੱਤਰੋਪਾਖਿਆਨ ਦੀ ਗੱਲ ਕਰਦੇ ਹੋ ਨਾ, ਦੇਖੋ, ਅਸੀਂ ਚੌਪਈ ਸਾਹਿਬ ਦੀ ਗੱਲ ਕਰਦੇ ਹਾਂ ਨਾ, ਬਹੁਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਚੌਪਈ ਸਾਹਿਬ ਚਰਿੱਤਰੋਪਾਖਿਆਨ ਦਾ ਪਾਰਟ ਹੈ।
ਠੀਕ ਹੈ ਜੀ।
ਜਿਸ ਬਾਣੀ ਤੇ ਸਭ ਤੋਂ ਜ਼ਿਆਦਾ ਕਿੰਤੂ ਪਰੰਤੂ ਹੁੰਦਾ ਹੈ, ਉਹ ਹੈ ਚਰਿੱਤਰੋਪਾਖਿਆਨ। ਜੀ। ਔਰ ਚਰਿੱਤਰੋਪਾਖਿਆਨ ਦਾ ਹੀ ਹਿੱਸਾ ਹੈ ਚੌਪਈ ਸਾਹਿਬ। ਮਹਾਰਾਜ ਨੇ ਜਿੰਨੇ ਚਰਿੱਤਰ ਨੇ, ਉਹ ਲਿਖਣ ਤੋਂ ਬਾਅਦ ਫਿਰ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਕਿ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਜੀ। ਕਿ ਜੇ ਇਹ ਲੋਕ ਇਸ ਤਰ੍ਹਾਂ ਗਰਕ ਹੋ ਗਏ ਨੇ ਕਾਮ ਵਾਸ਼ਨਾ ਦੇ ਵਿੱਚ, ਤੇ ਹੇ ਮੇਰੇ ਵਾਹਿਗੁਰੂ, ਸਾਡੀ ਰੱਖਿਆ ਕਰੋ, ਸਾਡੀ ਰੱਖਿਆ ਕਰੋ।
ਤੁਹਾਡੇ ਮੁਤਾਬਕ ਜਿਵੇਂ ਦਸਮ ਗ੍ਰੰਥ ਦੀ ਆਪਾਂ ਗੱਲ ਕੀਤੀ ਆ, ਉਹ ਗੁਰੂ ਸਾਹਿਬ ਦੀ ਹੱਥ ਲਿਖਤ ਆ?
ਦੇਖੋ, ਬਹੁਤੀਆਂ ਬਾਣੀਆਂ ਦੇ ਉੱਪਰ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਲਿਖਿਆ ਹੋਇਆ ਹੈ।
ਜੀ। ਕੋਈ ਪ੍ਰਮਾਣਿਤ ਸਰੋਤ ਕੋਈ ਮਿਲਦਾ ਹੋਵੇ ਵੀ
ਮਹਾਰਾਜ ਨੇ ਆਪ ਲਿਖਿਆ, ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁਧ ਕੇ ਚਾਏ। ਬਹੁਤੇ ਵਿਦਵਾਨ ਨਾ ਇਹ ਗੱਲ ਕਰਦੇ ਨੇ ਕਿ ਵੇਖੋ ਜੀ, ਦਸਮ ਗ੍ਰੰਥ ਵਿੱਚ 24 ਅਵਤਾਰ ਨੇ, ਦਸਮ ਗ੍ਰੰਥ ਵਿੱਚ ਕ੍ਰਿਸ਼ਨਾ ਅਵਤਾਰ ਹੈ, ਰਾਮਾ ਅਵਤਾਰ ਹੈ, ਐਸਾ ਕਿਉਂ ਹੈ? ਜੀ। ਇਹਨਾਂ ਦਾ ਜ਼ਿਕਰ ਕਰਨ ਦੀ ਕੀ ਲੋੜ ਸੀ ਮਹਾਰਾਜ ਨੂੰ? ਕਿਉਂਕਿ ਮਹਾਰਾਜ ਵੇਖੋ ਇੱਕ ਬਹੁਤ ਮਹਾਨ ਕਵੀ ਵੀ ਨੇ, ਔਰ ਮਹਾਰਾਜ ਕਹਿੰਦੇ ਨੇ, ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਏ। ਭਾਖਾ ਕਹਿੰਦੇ ਨੇ ਟਰਾਂਸਲੇਸ਼ਨ ਨੂੰ। ਜੀ। ਭਾਖਿਆ ਕਰਨੀ। ਪੁਰਾਣੇ ਸਮੇਂ ਦੇ ਅੰਦਰ ਜਿੰਨੇ ਵੀ ਸਨਾਤਨ ਮਤ ਦੇ ਗ੍ਰੰਥ ਸਨ, ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਕੇਵਲ ਤੇ ਕੇਵਲ ਉੱਚੀਆਂ ਜਾਤਾਂ ਵਾਲਿਆਂ ਨੂੰ ਸੀ।
ਠੀਕ ਹੈ।
ਕੋਈ ਅਖੌਤੀ ਨੀਵੀਂ ਜਾਤ ਦਾ ਬੰਦਾ ਉਹਨਾਂ ਗ੍ਰੰਥਾਂ ਦਾ ਅਧਿਐਨ ਨਹੀਂ ਸੀ ਕਰ ਸਕਦਾ।
ਜੀ।
ਇੱਥੋਂ ਤੱਕ ਕਿ ਇਹ ਵੀ ਸੁਣਨ ਵਿੱਚ ਆਉਂਦਾ ਹੈ ਕਿ ਜੇ ਕੋਈ ਸ਼ੂਦਰ ਮਨੁੱਖ, ਅਖੌਤੀ ਕਹਿ ਰਿਹਾ, ਅਖੌਤੀ ਸ਼ੂਦਰ ਵੇਦਾਂ ਦਾ ਪਾਠ ਸੁਣ ਲਵੇ, ਸਿੱਕਾ ਢਾਲ ਕੇ ਉਹਨਾਂ ਦੇ ਕੰਨ ਵਿੱਚ ਪਾ ਦਿੱਤਾ ਜਾਂਦਾ ਸੀ ਕਿ ਉਹ ਨਹੀਂ ਸੁਣ ਸਕਦਾ, ਉਹਨੂੰ ਅਧਿਕਾਰ ਹੀ ਕੋਈ ਨਹੀਂ।
ਜੀ।
ਮਹਾਰਾਜ ਨੇ ਇਹ ਮਹਿਸੂਸ ਕੀਤਾ। ਨੰਬਰ 2, ਉਹ ਸਾਰੇ ਗ੍ਰੰਥ ਸੰਸਕ੍ਰਿਤ ਵਿੱਚ ਨੇ ਔਰ ਸੰਸਕ੍ਰਿਤ ਕੇਵਲ ਬ੍ਰਾਹਮਣ ਸਿੱਖ ਸਕਦਾ।
ਜੀ।
ਕੋਈ ਹੋਰ ਜਾਤ ਦਾ ਬੰਦਾ ਸੰਸਕ੍ਰਿਤ ਨੂੰ ਸਿੱਖ ਹੀ ਨਹੀਂ ਸੀ ਸਕਦਾ, ਅਧਿਕਾਰ ਹੀ ਨਹੀਂ ਸਨ ਦਿੱਤੇ। ਮਹਾਰਾਜ ਨੇ ਮਹਿਸੂਸ ਕੀਤਾ ਕਿ ਵੇਖੋ, ਉਹ ਜਿਹੜੀ ਸਾਡੀ ਪੁਰਾਤਨ ਸੰਸਕ੍ਰਿਤੀ ਹੈ, ਉਹਦੇ ਕਈ ਪ੍ਰਮਾਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਨੇ।
ਜੀ।
ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕ ਸ਼ਬਦ ਹੈ, "ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ।" ਹੁਣ ਜਿੰਨੇ ਇਹ ਪ੍ਰਮਾਣ ਨੇ, ਜੇ ਸਾਨੂੰ ਭਾਰਤ ਦੀ ਸੰਸਕ੍ਰਿਤੀ ਦਾ ਹੀ ਨਹੀਂ ਪਤਾ, ਅਸੀਂ ਅਰਥ ਕੀ ਕਰਾਂਗੇ ਕਿ ਪਰਸਰਾਮ ਕੌਣ ਸੀ, ਰਾਜਾ ਅਜੈ ਕੌਣ ਸੀ, ਰਾਮ ਕੌਣ ਸੀ, ਲਖਮਣ ਕੌਣ ਸੀ, ਸੀਤਾ ਕੌਣ ਸੀ, ਇੰਦਰ ਕੌਣ ਸੀ?
ਜੀ।
ਮਹਾਰਾਜ ਨੇ ਉਸ ਦੀ ਟਰਾਂਸਲੇਸ਼ਨ ਕੀਤੀ ਹੈ ਪੁਰਾਣੇ ਗ੍ਰੰਥਾਂ ਦੀ।
ਜੀ।
ਟਰਾਂਸਲੇਸ਼ਨ ਕਰਕੇ ਸੌਖੀ ਭਾਸ਼ਾ ਦੇ ਵਿੱਚ ਉਹਨੂੰ ਅੰਕਿਤ ਕੀਤਾ ਹੈ, ਜਿਵੇਂ ਕ੍ਰਿਸ਼ਨਾ ਅਵਤਾਰ ਹੈ। ਪਰ ਮਹਾਰਾਜ ਨੇ ਇਹ ਨਹੀਂ ਕਿਹਾ ਕਿ ਮੈਂ ਕ੍ਰਿਸ਼ਨ ਦਾ ਉਪਾਸਕ ਹਾਂ, ਮੈਂ ਰਾਮ ਦਾ ਉਪਾਸਕ ਹਾਂ, ਨਹੀਂ।
ਜੀ।
ਮਹਾਰਾਜ ਨੇ ਇੱਥੋਂ ਤੱਕ ਕਹਿ ਦਿੱਤਾ ਹੈ, "ਮੈਂ ਨਾ ਗਣੇਸ਼ੈ ਪ੍ਰਥਮ ਮਨਾਊਂ, ਕਿਸਨ ਬਿਸਨ ਕਬਹੂੰ ਨਹਿ ਧਿਆਊਂ। ਕਾਨ ਸੁਨੇ ਪਹਿਚਾਨ ਨ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨ ਸੋ।" ਮਹਾਰਾਜ ਕਹਿੰਦੇ ਨੇ, "ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਨਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ।"
ਜੀ।
ਮਹਾਰਾਜ ਤੇ ਇੱਕ ਅਕਾਲ ਦੀ ਗੱਲ ਕਰਦੇ ਨੇ, ਇਹ ਸਿਰਫ ਟਰਾਂਸਲੇਸ਼ਨਸ ਨੇ, ਠੀਕ ਹੈ।
ਜੀ।
ਮਹਾਰਾਜ ਇੱਕ ਬਹੁਤ ਮਹਾਨ ਕਵੀ ਵੀ ਨੇ। ਕਬਿਓ ਬਾਚ ਕਹਿੰਦੇ ਨੇ, ਇੱਕ ਕਵੀ ਦਾ ਉਵਾਚ ਹੈ ਬੇਨਤੀ ਚੌਪਈ।
ਜੀ। ਜੀ। ਇਸ ਦੇ ਨਾਲ ਨਾ ਮੈਂ ਅਕਸਰ ਜਦੋਂ ਦਸਮ ਗ੍ਰੰਥ ਦੀ ਆਪਾਂ ਜ਼ਿਕਰ ਕਰਦੇ ਹਾਂ ਤੇ ਕਈ ਵਿਦਵਾਨਾਂ ਦਾ ਏਦਾਂ ਦਾ ਕਥਨ ਵੀ ਆਉਂਦਾ, ਉਹ ਕਹਿੰਦੇ ਕਿ ਪਹਿਲਾਂ ਜਦੋਂ ਛਪਾਈ ਹੁੰਦੀ ਸੀ ਦਸਮ ਗ੍ਰੰਥ ਦੀ, ਉਦੋਂ ਲਿਖਿਆ ਜਾਂਦਾ ਸੀ ਦਸਮ ਗ੍ਰੰਥ, ਫਿਰ ਆਉਣ ਲੱਗਿਆ ਸ਼੍ਰੀ ਦਸਮ ਗ੍ਰੰਥ। ਅੱਜ ਜਿਹੜੀ ਛਪਾਈ ਹੋ ਰਹੀ ਹੈ, ਉੱਤੇ ਲਿਖਿਆ ਸ਼੍ਰੀ ਗੁਰੂ ਦਸਮ ਗ੍ਰੰਥ ਸਾਹਿਬ।
ਨਹੀਂ, ਉਹ ਗਲਤ ਹੈ ਜੀ।
ਉਹਦੇ ਉੱਤੇ ਤੁਸੀਂ ਕੀ ਕਹਿੰਦੇ ਕਿ ਗੁਰੂ ਸਾਹਿਬ ਨੇ
ਨਹੀਂ, ਉਹ ਗਲਤ ਹੈ। ਨਹੀਂ, ਗੱਦੀ ਨਹੀਂ ਮਿਲੀ ਭਾਈ ਸਾਹਿਬ, ਗੱਦੀ ਨਹੀਂ ਮਿਲੀ। ਗੱਦੀ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੈ।
ਤੇ ਫਿਰ ਇਹ ਜਿਹੜੀ ਛਪਾਈ ਹੋ ਰਹੀ ਹੈ, ਇਹਦਾ ਕੀ ਕਾਰਨ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਕੇ ਇੱਕ ਬਰਾਬਰ ਲਿਆਂਦਾ ਜਾ ਰਿਹਾ, ਕਈ ਥਾਵਾਂ ਤੇ ਪ੍ਰਕਾਸ਼ ਵੀ ਹੋ ਗਿਆ, ਕਈ ਥਾਵਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਵੀ ਕਰ ਦਿੱਤਾ ਗਿਆ ਦਸਮ ਗ੍ਰੰਥ।
ਦੇਖੋ, ਉਹ ਉਹ ਮੈਂ ਦੇਖੋ, ਐਜ਼ ਪਰ ਜੋ ਸਿੱਖ ਰਹਿਤ ਮਰਿਆਦਾ ਹੈ ਪੰਥ ਦੀ ਸਾਡੀ, ਜੀ, ਉਹਦੇ ਅਨੁਸਾਰ ਪ੍ਰਕਾਸ਼ ਬਰਾਬਰ ਨਹੀਂ ਹੋ ਸਕਦਾ। ਜੀ। ਔਰ ਤੁਸੀਂ ਹਜ਼ੂਰ ਸਾਹਿਬ ਜਾ ਕੇ ਦੇਖੋ, ਜੀ, ਦਸਮ ਗ੍ਰੰਥ ਦੀ ਜਿਹੜੀ ਪਾਲਕੀ ਹੈ, ਉਹ ਨੀਵੀਂ ਹੈ। ਜੀ। ਪਟਨਾ ਸਾਹਿਬ ਜਾ ਕੇ ਵੇਖੋ, ਦਸਮ ਗ੍ਰੰਥ ਜਿਹਦੇ ਵਿੱਚ ਪ੍ਰਕਾਸ਼ ਹੁੰਦਾ ਹੈ, ਉਹ ਨੀਵੀਂ ਪਾਲਕੀ ਹੈ। ਜੀ। ਈਵਨ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਪ੍ਰਕਾਸ਼ ਹੁੰਦਾ ਸੀ ਦਸਮ ਗ੍ਰੰਥ ਦਾ ਪਹਿਲਾਂ, ਉਹ ਲਗਭਗ 1920-25 ਦੇ ਵਿੱਚ ਉੱਥੋਂ ਪ੍ਰਕਾਸ਼ ਬੰਦ ਹੋਇਆ।
ਤੇ ਜਦੋਂ ਤੁਸੀਂ ਹੁਣ ਐਗਜ਼ਾਮਪਲ ਦਿੱਤੀਆਂ ਗੁਰੂ ਧਾਮਾਂ ਦੀਆਂ, ਤੁਹਾਨੂੰ ਕੀ ਲੱਗਦਾ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਪ੍ਰਕਾਸ਼ ਜ਼ਰੂਰੀ ਹੈ ਦਸਮ
ਨਹੀਂ, ਦੇਖੋ, ਗੁਰਤਾ ਗੱਦੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਹੈ। ਜੀ। ਪਰ ਪ੍ਰਕਾਸ਼ ਸ਼ਬਦ ਦੇ ਅਰਥ ਇਹ ਨਹੀਂ ਹੈ ਕਿ ਉਹ ਸਿਰਫ ਇਹ ਕਹਿ ਸਕਦੇ ਨੇ ਕਿ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜੀ, ਸਿਰਫ ਦਸਮ ਗ੍ਰੰਥ ਦੀ ਬੀੜ ਸੁਭਾਇਮਾਨ ਕੀਤੀ ਜਾਂਦੀ ਹੈ। ਜੀ। ਸਤਿਕਾਰ ਵਜੋਂ ਕਿ ਇਹ ਵੀ ਬਾਣੀ ਕਲਗੀਧਰ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਹੈ ਔਰ ਉਹਦਾ ਸਤਿਕਾਰ ਘੱਟ ਨਹੀਂ ਹੋਣਾ ਚਾਹੀਦਾ, ਸਤਿਕਾਰ ਪੂਰਾ ਹੀ ਕਰਨਾ ਚਾਹੀਦਾ।
ਕਿਉਂਕਿ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਨਾ ਇੱਕ ਪਲੈਨਿੰਗ ਦੇ ਤਹਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਪਹਿਲਾਂ ਕਿਸ ਤਰੀਕੇ ਛਪਾਈ ਹੁੰਦੀ ਸੀ, ਹੁਣ ਸ਼੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜਿਹੜਾ ਲਿਖ ਕੇ ਛਪਾਈ ਕੀਤੀ ਜਾਂਦੀ ਆ। ਆਪਾਂ ਦੇਖਦੇ ਲਗਾਤਾਰ ਜੇ ਬੇਅਦਬੀਆਂ ਦੀ ਗੱਲ ਚੱਲਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾ ਰਹੀ, ਇੱਕ ਸਿੱਖਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਸ ਤਰ੍ਹਾਂ ਦੀ ਰੋਸ ਪੈਦਾ ਕੀਤਾ ਜਾ ਰਿਹਾ ਜਾਂ ਸਤਿਕਾਰ ਘਟਾਉਣ ਵਾਲੇ ਆਪਣੀ ਕੋਸ਼ਿਸ਼ ਕੀਤੀ ਜਾ ਰਹੀ, ਭਾਵੇਂ ਸਤਿਕਾਰ ਨਹੀਂ ਘਟਣਾ ਗੁਰੂ ਦੇ ਪ੍ਰਤੀ ਸਿੱਖਾਂ ਦਾ, ਪਰ ਫਿਰ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਸ ਬਰਾਬਰ ਦੇ ਉੱਤੇ ਪ੍ਰਕਾਸ਼ ਦੂਸਰੇ ਪਾਸੇ ਜਿਵੇਂ ਆਪਾਂ ਜ਼ਿਕਰ ਕੀਤਾ, ਉਹ ਕੀਤਾ ਜਾ ਰਿਹਾ। ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਕਿ ਕੋਈ ਸਿਆਸੀ ਤਾਕਤ ਹੈ ਜਾਂ ਕੋਈ ਚਲਾਕੀ ਕੀਤੀ ਜਾ ਰਹੀ ਹੈ ਕਿ ਵੈਸੇ ਇੱਕ ਅਲੱਗ ਤਰੀਕੇ ਦੀ ਜਿਹੜੀ ਪਰੰਪਰਾ ਸ਼ੁਰੂ ਕੀਤੀ ਜਾ ਰਹੀ?
ਨਹੀਂ, ਵੇਖੋ, ਦਸਮ ਗ੍ਰੰਥ ਸਾਹਿਬ ਦੇ ਸਰੂਪ ਨਾਲ ਗੁਰੂ ਲਾਣਾ, ਜੀ, ਇਹ ਤੇ ਮੈਂ ਸਮਝਦਾ ਕਿ ਗਲਤ ਹੈ ਔਰ ਇਹ ਗੁਰੂ ਨਹੀਂ ਲਾਣਾ ਚਾਹੀਦਾ। ਸ਼੍ਰੀ ਦਸਮ ਗ੍ਰੰਥ ਸਾਹਿਬ ਹੀ ਲਿਖਿਆ ਜਾਣਾ ਚਾਹੀਦਾ ਹੈ। ਜੀ। ਗੁਰੂ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ ਹੈ। ਜੀ। ਦਸਮ ਗ੍ਰੰਥ ਨੂੰ ਗੁਰਤਾ ਗੱਦੀ ਨਹੀਂ ਮਿਲੀ ਹੈ।
ਜੀ। ਉਹ ਆਪਾਂ ਗ੍ਰੰਥਾਂ ਦਾ ਜ਼ਿਕਰ ਕਰਦੇ ਤੇ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ